ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਅਧਿਆਇ ਦੂਜਾ, ਪਾਠ ਪਹਿਲਾ, ਅਮੀਰ ਲੋਕ ਪੈਸਿਆਂ ਲਈ ਕੰਮ ਨਹੀਂ ਕਰਦੇ। ਡੈਡੀ, ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਅਮੀਰ ਕਿਵੇਂ ਬਣਿਆ ਜਾਵੇ? ਇਹ ਸੁਣਦੇ ਹੀ ਮੇਰੇ ਡੈਡੀ ਨੇ ਆਪਣਾ ਸ਼ਾਮ ਦਾ ਅਖਬਾਰ ਥੱਲੇ ਰੱਖ ਦਿੱਤਾ। ਪੁੱਤਰ, ਤੁਸੀਂ ਅਮੀਰ ਕਿਉਂ ਬਣਨਾ ਚਾਹੁੰਦੇ ਹੋ? ਕਿਉਂਕਿ ਅੱਜ ਜਿੰਮੀ ਦੀ ਮੰਮੀ ਆਪਣੀ ਨਵੀਂ ਕੈਡੀਲਾਕ ਕਾਰ ਵਿੱਚ ਆਈ ਤੇ ਉਹ ਸਾਰੇ ਪਿਕਨਿਕ ਲਈ ਆਪਣੇ ਸਮੁੰਦਰ ਕਿਨਾਰੇ ਵਾਲੇ ਘਰ ਜਾ ਰਹੇ ਸਨ। ਜਿੰਮੀ ਆਪਣੇ ਨਾਲ ਆਪਣੇ ਤਿੰਨ ਦੋਸਤਾਂ ਨੂੰ ਵੀ ਲੈ ਗਿਆ, ਪਰ ਮਾਈਕ ਤੇ ਮੈਨੂੰ ਨਹੀਂ ਲੈ ਕੇ ਗਿਆ। ਉਸਨੇ ਸਾਨੂੰ ਇਹ ਕਿਹਾ ਕਿ ਉਹ ਸਾਨੂੰ ਇਸ ਕਰਕੇ ਨਹੀਂ ਲੈ ਜਾਵੇਗਾ ਕਿਉਂਕਿ ਅਸੀਂ ਗਰੀਬ ਬੱਚੇ ਹਾਂ। ਉਸਨੇ ਇਸ ਤਰ੍ਹਾਂ ਕਿਹਾ। ਡੈਡੀ ਨੇ ਅਵਿਸ਼ਵਾਸ ਨਾਲ ਪੁੱਛਿਆ। ਹਾਂ, ਬਿਲਕੁਲ ਇਵੇਂ ਹੀ, ਮੈਂ ਦਰਦ ਭਰੀ ਆਵਾਜ਼ ਵਿੱਚ ਕਿਹਾ। ਡੈਡੀ ਨੇ ਆਪਣੇ ਸਿਰ ਨੂੰ ਹਿਲਾਇਆ, ਆਪਣੇ ਚਸ਼ਮੇ ਨੂੰ ਨੱਕ ਉੱਤੇ ਚੜ੍ਹਾਇਆ ਅਤੇ ਫਿਰ ਅਖਬਾਰ ਪੜ੍ਹਨ ਲੱਗ ਪਏ। ਮੈਂ ਉਹਨਾਂ ਦੇ ਜਵਾਬ ਦਾ ਇੰਤਜ਼ਾਰ ਕਰਦਾ ਰਿਹਾ। ਇਹ 1956 ਦੀ ਗੱਲ ਹੈ। ਉਦੋਂ ਮੈਂ 9 ਸਾਲਾਂ ਦਾ ਸੀ। ਨਸੀਬ ਦੀ ਗੱਲ ਹੈ ਕਿ ਮੈਂ ਵੀ ਉਸੇ ਪਬਲਿਕ ਸਕੂਲ 'ਚ ਪੜ੍ਹਨ ਜਾਂਦਾ ਸੀ ਜਿੱਥੇ ਅਮੀਰ ਲੋਕਾਂ ਦੇ ਬੱਚੇ ਪੜ੍ਹਦੇ ਸਨ। ਅਸੀਂ ਇੱਕ ਸ਼ੂਗਰ ਪਲਾਂਟੇਸ਼ਨ ਕਸਬੇ 'ਚ ਰਹਿੰਦੇ ਸਾਂ। ਪਲਾਂਟੇਸ਼ਨ ਦੇ ਮੈਨੇਜਰ ਤੇ ਕਸਬੇ ਦੇ ਬਾਕੀ ਲੋਕ, ਜਿਵੇਂ ਡਾਕਟਰ, ਬਿਜ਼ਨਸਮੈਨ ਅਤੇ ਬੈਂਕਰ, ਆਪਣੇ ਬੱਚਿਆਂ ਨੂੰ ਪਹਿਲੀ ਤੋਂ ਛੇਵੀਂ ਕਲਾਸ ਤੱਕ ਪੜ੍ਹਨ ਲਈ ਇਸੇ ਸਕੂਲ 'ਚ ਭੇਜਦੇ ਸਨ। ਛੇਵੀਂ ਕਲਾਸ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਭੇਜਿਆ ਜਾਂਦਾ ਸੀ। ਜੇਕਰ ਮੇਰਾ ਪਰਿਵਾਰ ਵੀ ਸੜਕ ਦੇ ਦੂਜੇ ਬੰਨੇ ਰਹਿ ਰਿਹਾ ਹੁੰਦਾ ਤਾਂ ਮੈਨੂੰ ਵੀ ਵੱਖਰੇ ਸਕੂਲ ਵਿੱਚ ਭੇਜਿਆ ਜਾਂਦਾ, ਜਿੱਥੇ ਮੇਰੇ ਜਿਹੇ ਪਰਿਵਾਰਾਂ ਦੇ ਬੱਚੇ ਪੜ੍ਹਦੇ ਸਨ। ਛੇਵੀਂ ਕਲਾਸ ਤੋਂ ਬਾਅਦ ਇਹਨਾਂ ਬੱਚਿਆਂ ਵਾਂਗ ਮੈਂ ਵੀ ਪਬਲਿਕ ਇੰਟਰਮੀਡੀਏਟ ਅਤੇ ਹਾਈ ਸਕੂਲ ਕੀਤਾ ਹੁੰਦਾ, ਕਿਉਂਕਿ ਉਹਨਾਂ ਵਾਂਗ ਮੇਰੇ ਲਈ ਵੀ ਪ੍ਰਾਈਵੇਟ ਸਕੂਲ 'ਚ ਜਾਣਾ ਸੰਭਵ ਨਹੀਂ ਸੀ। ਆਖਿਰ ਮੇਰੇ ਡੈਡੀ ਨੇ ਅਖਬਾਰ ਨੂੰ ਇੱਕ ਪਾਸੇ ਰੱਖ ਦਿੱਤਾ। ਮੈਨੂੰ ਪਤਾ ਸੀ ਕਿ ਉਹ ਕੀ ਸੋਚ ਰਹੇ ਹਨ। ਉਹਨਾਂ ਨੇ ਹੌਲੀ ਦੇ ਕੇ ਸ਼ੁਰੂਆਤ ਕੀਤੀ, ਜੇਕਰ ਤੂੰ ਅਮੀਰ ਬਣਨਾ ਚਾਹੁੰਦਾ ਹੈ ਤਾਂ ਤੈਨੂੰ ਪੈਸੇ ਬਣਾਉਣਾ ਸਿੱਖਣਾ ਚਾਹੀਦਾ ਹੈ। ਮੈਂ ਪੁੱਛਿਆ, ਮੈਂ ਪੈਸੇ ਬਣਾਉਣਾ ਕਿਵੇਂ ਸਿੱਖ ਸਕਦਾ ਹਾਂ? ਆਪਣੇ ਦਿਮਾਗ ਦਾ ਇਸਤੇਮਾਲ ਕਰਕੇ, ਉਹਨਾਂ ਨੇ ਮੁਸਕਰਾਉਂਦੇ ਹੋਏ ਕਿਹਾ, ਜਿਸ ਦਾ ਅਸਲ 'ਚ ਮਤਲਬ ਇਹ ਸੀ, ਬਸ ਮੈਂ ਤੁਹਾਨੂੰ ਇੰਨਾ ਹੀ ਦੱਸ ਸਕਦਾ ਹਾਂ ਜਾਂ ਮੈਂ ਇਸ ਦਾ ਜਵਾਬ ਨਹੀਂ ਜਾਣਦਾ, ਇਸ ਲਈ ਮੈਨੂੰ ਤੰਗ ਨਾ ਕਰੋ। ਇੱਕ ਸਾਂਝੇਦਾਰੀ ਹੋਈ। ਅਗਲੀ ਸਵੇਰ ਮੈਂ ਆਪਣੇ ਸਕੂਲ ਤੋਂ ਚੰਗੇ ਦੋਸਤ ਮਾਈਕ ਨੇ ਆਪਣੇ ਡੈਡੀ ਦੀਆਂ ਗੱਲਾਂ ਦੱਸੀਆਂ।
ਅਗਲੀ ਸਵੇਰ ਮੈਂ ਆਪਣੇ ਸਭ ਤੋਂ ਚੰਗੇ ਦੋਸਤ ਮਾਈਕ ਨੂੰ ਆਪਣੇ ਡੈਡੀ ਦੀਆਂ ਗੱਲਾਂ ਦੱਸੀਆਂ। ਜਿੱਥੇ ਤੱਕ ਮੈਨੂੰ ਯਾਦ ਹੈ, ਉਸ ਸਕੂਲ 'ਚ ਮੈਂ ਅਤੇ ਮਾਈਕ ਹੀ ਦੋ ਗਰੀਬ ਬੱਚੇ ਸੀ। ਮਾਈਕ ਵੀ ਮੇਰੇ ਵਾਂਗ ਸੀ, ਕਿਉਂਕਿ ਉਹ ਵੀ ਚੰਗੀ ਕਿਸਮਤ ਕਾਰਨ ਹੀ ਉਸ ਸਕੂਲ 'ਚ ਸੀ। ਇੰਜ ਲੱਗਦਾ ਹੈ ਕਿ ਕਿਸੇ ਨੇ ਕਸਬੇ ਵਿੱਚ ਸਕੂਲਾਂ ਦੀਆਂ ਸੀਮਾਵਾਂ ਤੈਅ ਕਰ ਦਿੱਤੀਆਂ ਸਨ ਅਤੇ ਇਸੇ ਕਾਰਨ ਹੀ ਅਸੀਂ ਲੋਕ ਅਮੀਰ ਬੱਚਿਆਂ ਦੇ ਸਕੂਲ 'ਚ ਪੜ੍ਹ ਰਹੇ ਸੀ। ਸੱਚ ਕਿਹਾ ਜਾਵੇ ਤਾਂ ਅਸੀਂ ਲੋਕ ਗਰੀਬ ਨਹੀਂ ਸੀ, ਪਰ ਸਾਨੂੰ ਇੰਜ ਹੀ ਲੱਗਦਾ ਸੀ, ਕਿਉਂਕਿ ਬਾਕੀ ਸਾਰੇ ਬੱਚਿਆਂ ਕੋਲ ਨਵੇਂ ਬੇਸਬਾਲ, ਗਲਵਜ਼, ਨਵੀਆਂ ਸਾਈਕਲਾਂ ਅਤੇ ਹਰ ਚੀਜ਼ ਨਵੀਂ ਹੁੰਦੀ ਸੀ। ਮੰਮੀ ਤੇ ਡੈਡੀ ਸਾਨੂੰ ਸਾਡੀ ਸਾਰੀ ਲੋੜੀਂਦੀਆਂ ਚੀਜ਼ਾਂ ਦਿਵਾਉਂਦੇ ਸਨ, ਜਿਵੇਂ ਖਾਣਾ, ਘਰ, ਕੱਪੜੇ, ਪਰ ਇਸ ਤੋਂ ਵੱਧ ਕੁਝ ਵੀ ਨਹੀਂ। ਮੇਰੇ ਡੈਡੀ ਕਿਹਾ ਕਰਦੇ ਸਨ, ਜੇਕਰ ਤੁਹਾਨੂੰ ਕੋਈ ਹੋਰ ਚੀਜ਼ ਚਾਹੀਦੀ ਹੈ ਤਾਂ ਉਸ ਲਈ ਕੰਮ ਕਰੋ। ਸਾਨੂੰ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਸਨ, ਪਰ 9 ਸਾਲ ਦੇ ਬੱਚਿਆਂ ਲਈ ਕੋਈ ਬਹੁਤਾ ਕੰਮ ਮੌਜੂਦ ਨਹੀਂ ਸੀ। ਮਾਈਕ ਨੇ ਪੁੱਛਿਆ, ਤਾਂ ਪੈਸੇ ਕਮਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਮੈਂ ਨਹੀਂ ਜਾਣਦਾ, ਮੈਂ ਕਿਹਾ। ਪਰ ਕੀ ਤੂੰ ਇਸ ਕੰਮ 'ਚ ਮੇਰਾ ਪਾਰਟਨਰ ਬਣਨਾ ਚਾਹੇਂਗਾ? ਉਹ ਰਾਜ਼ੀ ਹੋ ਗਿਆ ਤੇ ਉਸ ਸ਼ਨੀਚਰਵਾਰ ਦੀ ਸਵੇਰ ਮਾਈਕ ਮੇਰਾ ਪਹਿਲਾ ਬਿਜ਼ਨਸ ਪਾਰਟਨਰ ਬਣ ਗਿਆ। ਅਸੀਂ ਦੋਵੇਂ ਸਾਰੀ ਸਵੇਰ ਇਹੀ ਸੋਚਦੇ ਰਹੇ ਕਿ ਪੈਸਾ ਕਿਵੇਂ ਕਮਾਇਆ ਜਾਵੇ। ਕਦੇ-ਕਦਾਈਂ ਅਸੀਂ ਉਹਨਾਂ ਬੇਫ਼ਿਕਰ ਬੱਚਿਆਂ ਬਾਰੇ ਗੱਲਾਂ ਕਰਦੇ ਰਹੇ ਜਿਹੜੇ ਕਿ ਜਿੰਮੀ ਦੇ ਬੀਚ ਹਾਊਸ 'ਚ ਇਸ ਵੇਲੇ ਮਜ਼ੇ ਕਰ ਰਹੇ ਹੋਣਗੇ। ਇਸ ਨਾਲ ਥੋੜ੍ਹੀ ਸੱਟ ਵੱਜਦੀ ਸੀ, ਪਰ ਇਹ ਸੱਟ ਚੰਗੀ ਸੀ, ਕਿਉਂਕਿ ਇਸੇ ਕਾਰਨ ਅਸੀਂ ਸੋਚਣ ਲਈ ਪ੍ਰੇਰਿਤ ਹੋਏ ਕਿ ਪੈਸਾ ਕਿਵੇਂ ਕਮਾਇਆ ਜਾਵੇ। ਆਖਿਰਕਾਰ ਉਸ ਦੁਪਹਿਰ ਨੂੰ ਸਾਡੇ ਦਿਮਾਗ ਅੰਦਰ ਬਿਜਲੀ ਵਾਂਗ ਇੱਕ ਵਿਚਾਰ ਆਇਆ। ਇਹ ਇੱਕ ਇਹੋ ਜਿਹਾ ਵਿਚਾਰ ਸੀ ਜਿਸ ਨੂੰ ਮਾਈਕ ਨੇ ਕਿਸੇ ਕਿਤਾਬ 'ਚ ਪੜ੍ਹਿਆ ਸੀ। ਰੋਮਾਂਚਿਤ ਹੋ ਕੇ ਅਸੀਂ ਆਪਣੇ ਹੱਥ ਮਿਲਾਏ ਤੇ ਪਾਰਟਨਰਸ਼ਿਪ ਦੇ ਕੋਲ ਹੁਣ ਇੱਕ ਬਿਜ਼ਨਸ ਸੀ। ਅਗਲੇ ਕੁਝ ਹਫ਼ਤਿਆਂ ਤੱਕ ਮੈਂ ਤੇ ਮਾਈਕ ਆਲੇ-ਦੁਆਲੇ ਦੇ ਇਲਾਕਿਆਂ 'ਚ ਭੱਜ-ਨੱਠ ਕਰਦੇ ਰਹੇ। ਅਸੀਂ ਦਰਵਾਜ਼ਿਆਂ 'ਤੇ ਦਸਤਕ ਦਿੰਦੇ ਤੇ ਗੁਆਂਢੀਆਂ ਨੂੰ ਕਹਿੰਦੇ ਕਿ ਉਹ ਆਪਣੀ ਇਸਤੇਮਾਲ ਕੀਤੀ ਹੋਈ ਟੁੱਥਪੇਸਟ ਟਿਊਬ ਸਾਡੇ ਵਾਸਤੇ ਰੱਖ ਲੈਣ। ਹੈਰਾਨੀ ਨਾਲ ਸਾਨੂੰ ਦੇਖਦਿਆਂ ਜ਼ਿਆਦਾਤਰ ਲੋਕਾਂ ਨੇ ਮੁਸਕਰਾਉਂਦਿਆਂ ਸਾਡੀ ਗੱਲ ਮੰਨ ਲਈ। ਕੁਝ ਨੇ ਪੁੱਛਿਆ ਕਿ ਸਾਨੂੰ ਟੁੱਥਪੇਸਟ ਟਿਊਬ ਕਿਉਂ ਚਾਹੀਦੀ ਹੈ। ਜਵਾਬ 'ਚ ਅਸੀਂ ਕਿਹਾ, ਅਸੀਂ ਤੁਹਾਨੂੰ ਇਹ ਨਹੀਂ ਦੱਸ ਸਕਦੇ, ਇਹ ਇੱਕ ਬਿਜ਼ਨਸ ਸੀਕਰੇਟ ਹੈ।
ਹਫ਼ਤੇ ਗੁਜ਼ਰਦੇ ਰਹੇ ਤੇ ਮੇਰੀ ਮਾਂ ਬੜੀ ਦੁਖੀ ਹੋ ਗਈ। ਆਪਣੇ ਕੱਚੇ ਮਾਲ ਨੂੰ ਇਕੱਤਰ ਕਰਨ ਲਈ ਅਸੀਂ ਜੋ ਥਾਂ ਚੁਣੀ ਸੀ, ਉਹ ਉਹਨਾਂ ਦੀ ਵਾਸ਼ਿੰਗ ਮਸ਼ੀਨ ਦੇ ਇੱਕਦਮ ਨਜ਼ਦੀਕ ਸੀ। ਇੱਕ ਭੂਰੇ ਕਾਰਡਬੋਰਡ ਦਾ ਬਕਸਾ, ਜਿਸ ਵਿੱਚ ਕਦੇ ਕੈਚਅਪ ਦੀਆਂ ਬੋਤਲਾਂ ਰੱਖੀਆਂ ਹੁੰਦੀਆਂ ਸਨ। ਸਾਡੇ ਇਸਤੇਮਾਲ ਕੀਤੇ ਹੋਏ ਟੁੱਥਪੇਸਟ ਦੇ ਟਿਊਬਜ਼ ਦੀ ਗਿਣਤੀ ਵਧਣ ਲੱਗੀ। ਆਖਿਰ ਇੱਕ ਦਿਨ ਮਾਂ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਗੁਆਂਢੀਆਂ ਦੇ ਟੇਢੇ-ਮੇਢੇ ਅਤੇ ਇਸਤੇਮਾਲ ਕੀਤੇ ਹੋਏ ਟੁੱਥਪੇਸਟ ਟਿਊਬਜ਼ ਨੂੰ ਵੇਖਦੇ-ਵੇਖਦੇ ਉਹ ਬੋਰ ਹੋ ਗਈ ਸੀ। ਉਹਨਾਂ ਨੇ ਪੁੱਛਿਆ, "ਤੁਸੀਂ ਦੋਵੇਂ ਕਰ ਕੀ ਰਹੇ ਹੋ? ਤੇ ਮੈਂ ਇਹ ਨਹੀਂ ਸੁਣਨਾ ਚਾਹੁੰਦੀ ਕਿ ਇਹ ਇੱਕ ਬਿਜ਼ਨਸ ਸੀਕਰੇਟ ਹੈ। ਜਾਂ ਤਾਂ ਇਸ ਗੰਦ ਨੂੰ ਸਾਫ਼ ਕਰੋ, ਨਹੀਂ ਤਾਂ ਮੈਂ ਇਸ ਨੂੰ ਚੁੱਕ ਕੇ ਬਾਹਰ ਸੁੱਟ ਦਿਆਂਗੀ।" ਮਾਈਕ ਤੇ ਮੈਂ ਉਹਨਾਂ ਦੇ ਹੱਥ-ਪੈਰ ਜੋੜੇ ਅਤੇ ਉਹਨਾਂ ਨੂੰ ਇਹ ਦੱਸਿਆ ਕਿ ਛੇਤੀ ਹੀ ਸਾਡੇ ਕੋਲ ਕੱਚਾ ਮਾਲ ਇਕੱਤਰ ਹੋ ਜਾਵੇਗਾ ਤੇ ਫਿਰ ਅਸੀਂ ਆਪਣੀ ਪੈਦਾਵਾਰ ਸ਼ੁਰੂ ਕਰ ਦਿਆਂਗੇ। ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਕੁਝ ਗੁਆਂਢੀਆਂ ਦਾ ਇੰਤਜ਼ਾਰ ਕਰ ਰਹੇ ਹਾਂ ਤਾਂ ਜੋ ਉਹ ਆਪਣੇ ਟੁੱਥਪੇਸਟ ਦੇ ਟਿਊਬਜ਼ ਨੂੰ ਮੁਕਾ ਲੈਣ। ਮਾਂ ਨੇ ਸਾਨੂੰ ਇੱਕ ਹਫ਼ਤੇ ਦੀ ਮੋਹਲਤ ਹੋਰ ਦੇ ਦਿੱਤੀ। ਪੈਦਾਵਾਰ ਸ਼ੁਰੂ ਹੋਣ ਦੀ ਤਾਰੀਖ ਨੇੜੇ ਆ ਗਈ। ਦਬਾਅ ਵੱਧ ਚੁੱਕਿਆ ਸੀ। ਸਾਡੇ ਵੇਅਰਹਾਊਸ ਦੀ ਮਾਲਿਕ ਯਾਨੀ ਕਿ ਮੇਰੀ ਮਾਂ ਨੇ ਸਾਡੀ ਪਹਿਲੀ ਪਾਰਟਨਰਸ਼ਿਪ ਕੰਪਨੀ ਨੂੰ ਥਾਂ ਵਿਹਲੀ ਕਰਨ ਦਾ ਨੋਟਿਸ ਦੇ ਦਿੱਤਾ। ਹੁਣ ਮਾਈਕ ਦਾ ਕੰਮ ਇਹ ਸੀ ਕਿ ਗੁਆਂਢੀਆਂ ਨੂੰ ਆਪਣੀ ਟੁੱਥਪੇਸਟ ਛੇਤੀ ਮੁਕਾਉਣ ਵਾਸਤੇ ਕਹੇ ਤੇ ਨਾਲ ਹੀ ਇਹ ਵੀ ਜੋੜ ਦੇਵੇ, ਦੰਦਾਂ ਦੇ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਦਿਨ 'ਚ ਕਈ ਵਾਰੀ ਬਰੱਸ਼ ਕਰਨਾ ਚਾਹੀਦਾ ਹੈ। ਮੈਂ ਪੈਦਾਵਾਰ ਦੀ ਪ੍ਰਕਿਰਿਆ ਨੂੰ ਠੀਕ-ਠਾਕ ਕਰਨ 'ਚ ਜੁਟ ਗਿਆ। ਇੱਕ ਦਿਨ ਮੇਰੇ ਡੈਡੀ ਆਪਣੇ ਇੱਕ ਦੋਸਤ ਨਾਲ ਕਾਰ 'ਚ ਬੈਠ ਪੋਰਚ ਵਿੱਚ ਆਏ ਤੇ ਉਹਨਾਂ ਦੀ ਹੈਰਾਨੀ ਦਾ ਕੋਈ ਠਿਕਾਣਾ ਨਹੀਂ ਸੀ ਰਿਹਾ ਜਦੋਂ ਉਹਨਾਂ ਨੇ ਸਾਲ ਦੇ ਦੋ ਬੱਚਿਆਂ ਨੂੰ ਉਤਪਾਦਨ ਦੀ ਪ੍ਰਕਿਰਿਆ 'ਚ ਪੂਰੀ ਚੁਸਤੀ ਨਾਲ ਜੁਟੇ ਹੋਏ ਦੇਖਿਆ। ਹਰ ਪਾਸੇ ਬਰੀਕ ਚਿੱਟਾ ਪਾਊਡਰ ਫੈਲਿਆ ਹੋਇਆ ਸੀ। ਇੱਕ ਲੰਮੀ ਮੇਜ਼ 'ਤੇ ਸਕੂਲੋਂ ਲਿਆਏ ਦੁੱਧ ਦੇ ਛੋਟੇ ਕਾਰਟਨ ਸਨ ਤੇ ਸਾਡੇ ਪਰਿਵਾਰ ਦੀ ਹਿਬਾਚੀ ਗ੍ਰਿਲ ਲਾਲ ਦਹਿਕਦੇ ਕੋਲਿਆਂ ਰਾਹੀਂ ਬਹੁਤ ਗਰਮੀ ਨਾਲ ਭਖ ਰਹੀ ਸੀ। ਡੈਡੀ ਬੜੀ ਸਾਵਧਾਨੀ ਨਾਲ ਚੱਲਦਿਆਂ ਸਾਡੇ ਕੋਲ ਆਏ, ਕਿਉਂਕਿ ਸਾਡੀ ਉਤਪਾਦਨ ਦੀ ਪ੍ਰਕਿਰਿਆ ਨੇ ਪੋਰਚ ਉੱਤੇ ਕਬਜ਼ਾ ਕਰ ਲਿਆ ਸੀ। ਇਸ ਲਈ ਉਹਨਾਂ ਨੂੰ ਕਾਰ ਬਾਹਰ ਹੀ ਖੜ੍ਹੀ ਕਰਨੀ ਪਈ। ਜਦੋਂ ਉਹਨਾਂ ਨੇ ਆਪਣੇ ਦੋਸਤ ਨਾਲ ਸਾਡੇ ਕੋਲ ਆਏ ਤਾਂ ਉਹਨਾਂ ਨੇ ਕੋਲਿਆਂ 'ਤੇ ਰੱਖੇ ਹੋਏ ਇੱਕ ਸਟੀਲ ਦੇ ਭਾਂਡੇ ਨੂੰ ਦੇਖਿਆ।
ਜਿਸ 'ਚ ਟੁੱਥਪੇਸਟ ਟਿਊਬਜ਼ ਪਿਘਲ ਰਹੀਆਂ ਸਨ। ਉਹਨਾਂ ਦਿਨਾਂ 'ਚ ਟੁੱਥਪੇਸਟ ਪਲਾਸਟਿਕ ਦੇ ਟਿਊਬਜ਼ ਵਿੱਚ ਨਹੀਂ ਸਨ ਆਉਂਦੇ। ਟਿਊਬਜ਼ ਸੀਸੇ, ਲੈੱਡ ਦੇ ਬਣੇ ਹੁੰਦੇ ਸਨ। ਇੱਕ ਵਾਰੀ ਰੰਗ ਜਲ ਜਾਣ ਤੋਂ ਬਾਅਦ ਅਸੀਂ ਟਿਊਬਜ਼ ਨੂੰ ਸਟੀਲ ਦੇ ਭਾਂਡੇ 'ਚ ਪਾ ਦਿੰਦੇ ਤਾਂ ਕਿ ਉਹ ਪਿਘਲ ਕੇ ਲਿਕੁਇਡ ਵਿੱਚ ਆ ਜਾਵੇ। ਇਸ ਪਿਘਲੇ ਹੋਏ ਦਰਵ ਨੂੰ ਅਸੀਂ ਨਿੱਕੇ ਜਿਹੇ ਛੇਦ ਵਾਲੇ ਦੁੱਧ ਦੇ ਕਾਰਟਨਾਂ ਅੰਦਰ ਪਾ ਰਹੇ ਸੀ। ਦੁੱਧ ਦੇ ਇਹਨਾਂ ਕਾਰਟਨਾਂ 'ਚ ਪਲਾਸਟਰ ਆਫ ਪੈਰਿਸ ਭਰਿਆ ਹੋਇਆ ਸੀ। ਹਰ ਪਾਸੇ ਫੈਲਿਆ ਚਿੱਟਾ ਪਾਊਡਰ ਪਲਾਸਟਰ ਹੀ ਸੀ, ਜਿਸ 'ਚ ਅਸੀਂ ਪਾਣੀ ਮਿਲਾਇਆ ਹੋਇਆ ਸੀ। ਜਲਦਬਾਜ਼ੀ ਕਾਰਨ ਮੈਂ ਉਸ ਦੇ ਬੈਗ ਨੂੰ ਸੁੱਟ ਦਿੱਤਾ ਸੀ ਤੇ ਸਾਰੀ ਜ਼ਮੀਨ ਇਹੋ ਜਿਹੀ ਹੀ ਲੱਗ ਰਹੀ ਸੀ ਜਿੱਥੇ ਉੱਥੇ ਹੁਣੇ-ਹੁਣੇ ਬਰਫ਼ ਦਾ ਤੂਫਾਨ ਆਇਆ ਹੋਵੇ। ਦੁੱਧ ਦੇ ਕਾਰਟਨ ਬਾਹਰਲੇ ਬਕਸੇ ਸਨ, ਜਿਨ੍ਹਾਂ ਅੰਦਰ ਪਲਾਸਟਰ ਆਫ ਪੈਰਿਸ ਦੇ ਸਾਂਚੇ ਸਨ। ਮੇਰੇ ਡੈਡੀ ਤੇ ਉਹਨਾਂ ਦੇ ਦੋਸਤ ਸਾਨੂੰ ਦੇਖ ਰਹੇ ਤੇ ਅਸੀਂ ਪਿਘਲੇ ਹੋਏ ਸੀਸੇ ਨੂੰ, ਪਲਾਸਟਰ ਆਫ ਪੈਰਿਸ ਦੇ ਕਿਊਬਜ਼ ਨੂੰ ਉਹਨਾਂ ਨਿੱਕੇ ਜਿਹੇ ਸੁਰਾਖਾਂ 'ਚ ਪਾਉਂਦੇ ਰਹੇ। "ਸੰਭਾਲ ਕੇ," ਮੇਰੇ ਡੈਡੀ ਨੇ ਕਿਹਾ। ਮੈਂ ਬਗੈਰ ਸਿਰ ਚੁੱਕੇ ਹਾਮੀ ਭਰ ਦਿੱਤੀ। ਆਖਰਕਾਰ ਜਦੋਂ ਸੀਸੇ ਨੂੰ ਪਾਉਣ ਦਾ ਕੰਮ ਮੁੱਕ ਗਿਆ ਤਾਂ ਮੈਂ ਸਟੀਲ ਦੇ ਭਾਂਡੇ ਨੂੰ ਥੱਲੇ ਉਤਾਰ ਦਿੱਤਾ ਤੇ ਫਿਰ ਆਪਣੇ ਡੈਡੀ ਵੱਲ ਵੇਖ ਕੇ ਮੁਸਕਰਾਇਆ। ਉਹਨਾਂ ਨੇ ਨਿੱਕੀ ਜਿਹੀ ਮੁਸਕਰਾਹਟ ਨਾਲ ਪੁੱਛਿਆ, "ਤੁਸੀਂ ਕੀ ਕਰ ਰਹੇ ਹੋ?" "ਅਸੀਂ ਉਹੀ ਕਰ ਰਹੇ ਹਾਂ ਜਿਹੜਾ ਸਾਨੂੰ ਦੱਸਿਆ ਗਿਆ। ਅਸੀਂ ਅਮੀਰ ਬਣਨ ਜਾ ਰਹੇ ਹਾਂ," ਮੈਂ ਕਿਹਾ। "ਜੀ," ਮਾਈਕ ਨੇ ਸਿਰ ਹਿਲਾਉਂਦੇ ਤੇ ਮੁਸਕਰਾਉਂਦਿਆਂ ਕਿਹਾ, "ਅਸੀਂ ਦੋਵੇਂ ਪਾਰਟਨਰ ਹਾਂ।" ਡੈਡੀ ਨੇ ਪੁੱਛਿਆ, "ਤੇ ਇਹਨਾਂ ਪਲਾਸਟਰ ਦੇ ਸਾਂਚਿਆਂ ਵਿੱਚ ਕੀ ਹੈ?" "ਦੇਖੋ," ਮੈਂ ਕਿਹਾ, "ਇਹਨਾਂ ਅੰਦਰ ਇੱਕ ਬਹੁਤ ਵਧੀਆ ਚੀਜ਼ ਹੈ।" ਨਿੱਕੇ ਜਿਹੇ ਹਥੌੜੇ ਨਾਲ ਮੈਂ ਸੀਲ ਨੂੰ ਠੋਕਿਆ, ਜਿਸ ਨਾਲ ਬਾਹਰਲਾ ਖੋਲ ਟੁੱਟ ਗਿਆ। ਸਾਵਧਾਨੀ ਨਾਲ ਮੈਂ ਉੱਪਰਲੇ ਅੱਧੇ ਪਲਾਸਟਰ ਨੂੰ ਹਟਾਇਆ ਤੇ ਜਸਤੇ ਦਾ ਇੱਕ ਸਿੱਕਾ ਬਾਹਰ ਡਿੱਗ ਪਿਆ। "ਓ ਰੱਬਾ," ਮੇਰੇ ਡੈਡੀ ਨੇ ਕਿਹਾ, "ਤਾਂ ਤੁਸੀਂ ਲੋਕ ਜਸਤੇ ਦੇ ਸਿੱਕਿਆਂ ਨੂੰ ਢਾਲ ਰਹੇ ਸੀ?" "ਬਿਲਕੁਲ ਸਹੀ," ਮਾਈਕ ਨੇ ਕਿਹਾ। "ਅਸੀਂ ਉਹੀ ਕਰ ਰਹੇ ਹਾਂ ਜਿਵੇਂ ਤੁਸੀਂ ਸਾਨੂੰ ਕਿਹਾ ਸੀ। ਅਸੀਂ ਆਪਣੇ ਲਈ ਪੈਸੇ ਬਣਾ ਰਹੇ ਹਾਂ।" ਮੇਰੇ ਡੈਡੀ ਦਾ ਦੋਸਤ ਬੜੀ ਜ਼ੋਰ ਨਾਲ ਹੱਸਣ ਲੱਗਾ। ਮੇਰੇ ਡੈਡੀ ਵੀ ਮੁਸਕਰਾਏ ਤੇ ਉਹਨਾਂ ਨੇ ਆਪਣਾ ਸਿਰ ਹਿਲਾਇਆ। ਉਹਨਾਂ ਦੇ ਸਾਹਮਣੇ ਅੱਗ ਤੇ ਟੂਥਪੇਸਟ ਦੀਆਂ ਟਿਊਬਜ਼ ਦੇ ਬਕਸੇ ਨਾਲ ਚਿੱਟੀ ਮਿੱਟੀ 'ਚ ਲਿਬੜੇ ਦੋ ਬੱਚੇ ਖੜ੍ਹੇ ਸਨ, ਜਿਹੜੇ ਇਸ ਕੰਨ ਤੋਂ ਉਸ ਕੰਨ ਤਾਈਂ ਖੁੱਲ੍ਹ ਕੇ ਮੁਸਕਰਾ ਰਹੇ ਸਨ। ਉਹਨਾਂ ਨੇ ਸਾਨੂੰ ਕਿਹਾ ਕਿ ਉਹ ਸਾਰਾ ਕੁਝ ਛੱਡ ਕੇ ਉਹਨਾਂ ਨਾਲ ਚੱਲਣ ਤੇ ਘਰ ਦੇ ਸਾਹਮਣੇ ਵਾਲੀ ਪੌੜੀ ਉੱਤੇ ਬੈਠਣ। ਮੁਸਕਰਾਉਂਦਿਆਂ ਉਹਨਾਂ ਨੇ ਸਾਨੂੰ ਜਲਦਬਾਜ਼ੀ ਮੁਸਕਰਾਉਂਦਿਆਂ ਉਹਨਾਂ ਨੇ ਸਾਨੂੰ ਜਾਲਸਾਜ਼ੀ ਸ਼ਬਦ ਦਾ ਮਤਲਬ ਸਮਝਾਇਆ। ਸਾਡੇ ਸੁਪਨੇ ਢਹਿ ਢੇਰੀ ਹੋ ਗਏ ਸਨ। ਤਾਂ ਤੁਹਾਡਾ ਮਤਲਬ ਹੈ ਕਿ ਇਹ ਗੈਰ-ਕਾਨੂੰਨੀ ਹੈ? ਮਾਈਕ ਨੇ ਕੰਬਦੀ ਹੋਈ ਆਵਾਜ਼ 'ਚ ਪੁੱਛਿਆ। ਛੱਡੋ ਵੀ, ਡੈਡੀ ਦੇ ਦੋਸਤ ਨੇ ਕਿਹਾ, ਹੋ ਸਕਦਾ ਹੈ ਕਿ ਨਿਆਣੇ ਆਪਣੀ ਸੁਭਾਵਿਕ ਯੋਗਤਾ ਨੂੰ ਵਿਕਸਿਤ ਕਰ ਰਹੇ ਹੋਣ। ਮੇਰੇ ਡੈਡੀ ਉਹਨਾਂ ਨੂੰ ਘੂਰਦੇ ਰਹੇ। ਜੀ, ਇਹ ਗੈਰ-ਕਾਨੂੰਨੀ ਹੈ, ਡੈਡੀ ਨੇ ਹੌਲੀ ਜਿਹੀ ਕਿਹਾ। ਪਰ ਤੁਸੀਂ ਲੋਕਾਂ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਤੁਹਾਡੇ 'ਚ ਬਹੁਤ ਜ਼ਿਆਦਾ ਰਚਨਾਤਮਕਤਾ ਅਤੇ ਮੌਲਿਕ ਵਿਚਾਰ ਹਨ। ਇਸੇ ਤਰ੍ਹਾਂ ਅੱਗੇ ਵਧਦੇ ਰਹੋ, ਮੈਨੂੰ ਤੁਹਾਡੇ ਉੱਤੇ ਮਾਣ ਹੈ। ਨਿਰਾਸ਼ ਹੋ ਕੇ ਮਾਈਕ ਤੇ ਮੈਂ ਤਕਰੀਬਨ 20 ਮਿੰਟਾਂ ਤਾਈਂ ਚੁੱਪ ਆਪਣਾ ਸਿਰ ਫੜ ਕੇ ਬੈਠੇ ਰਹੇ। ਇਸ ਤੋਂ ਬਾਅਦ ਅਸੀਂ ਸਾਰਾ ਕਬਾੜ ਸਾਫ਼ ਕਰਨਾ ਸ਼ੁਰੂ ਕੀਤਾ। ਪਹਿਲੇ ਹੀ ਦਿਨ ਸਾਡਾ ਸਾਰਾ ਬਿਜ਼ਨਸ ਚੌਪਟ ਹੋ ਗਿਆ। ਪਾਊਡਰ ਸਾਫ਼ ਕਰਦਿਆਂ ਮੈਂ ਮਾਈਕ ਵੱਲ ਵੇਖਿਆ ਤੇ ਕਿਹਾ, ਮੈਨੂੰ ਲੱਗਦਾ ਹੈ ਜਿੰਮੀ ਤੇ ਉਸਦੇ ਦੋਸਤ ਠੀਕ ਕਹਿੰਦੇ ਸਨ, ਅਸੀਂ ਸੱਚਮੁੱਚ ਹੀ ਗਰੀਬ ਹਾਂ। ਜਦ ਮੈਂ ਇਹ ਕਿਹਾ ਤਦ ਡੈਡੀ ਬੱਸ ਜਾਣ ਵਾਲੇ ਹੀ ਸਨ। ਬੱਚਿਓ, ਉਹਨਾਂ ਨੇ ਕਿਹਾ, ਤੁਸੀਂ ਗਰੀਬ ਉਦੋਂ ਕਹਿਲਾਓਗੇ ਜਦੋਂ ਤੁਸੀਂ ਹਾਰ ਮੰਨ ਲਵੋਗੇ। ਸਭ ਤੋਂ ਵੱਧ ਮਹੱਤਵਪੂਰਨ ਚੀਜ਼ ਇਹ ਹੈ ਕਿ ਤੁਸੀਂ ਕੁਝ ਕੀਤਾ। ਜ਼ਿਆਦਾਤਰ ਲੋਕ ਅਮੀਰ ਬਣਨ ਬਾਰੇ ਕੇਵਲ ਗੱਲਾਂ ਕਰਦੇ ਤੇ ਸੁਪਨੇ ਦੇਖਦੇ ਰਹਿੰਦੇ ਹਨ। ਤੁਸੀਂ ਕੁਝ ਕਰਨ ਦੀ ਕੋਸ਼ਿਸ਼ ਤੇ ਕੀਤੀ। ਮੈਨੂੰ ਤੁਹਾਡੇ ਉੱਤੇ ਮਾਣ ਹੈ। ਮੈਂ ਇੱਕ ਵਾਰ ਫਿਰ ਤੋਂ ਉਹੀ ਗੱਲ ਕਹਾਂਗਾ, ਅੱਗੇ ਵਧਦੇ ਜਾਓ, ਹਾਰ ਨਾ ਮੰਨੋ। ਮਾਈਕ ਤੇ ਮੈਂ ਖਾਮੋਸ਼ ਖਲੋਤੇ ਰਹੇ। ਇਹ ਸ਼ਬਦ ਸੁਣਨ 'ਚ ਚੰਗੇ ਸਨ, ਪਰ ਸਾਨੂੰ ਇਹ ਪਤਾ ਨਹੀਂ ਸੀ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ। ਤਾਂ ਇਸ ਤਰ੍ਹਾਂ ਕਿਉਂ ਹੈ? ਡੈਡੀ, ਕੀ ਤੁਸੀਂ ਅਮੀਰ ਨਹੀਂ ਹੋ? ਮੈਂ ਪੁੱਛਿਆ। ਕਿਉਂਕਿ ਮੈਂ ਇੱਕ ਸਕੂਲ ਟੀਚਰ ਬਣਨ ਦਾ ਨਿਰਣਾ ਲਿਆ ਸੀ। ਸਕੂਲ ਟੀਚਰ ਅਮੀਰ ਬਣਨ ਬਾਰੇ ਕਦੇ ਨਹੀਂ ਸੋਚਦੇ। ਅਸੀਂ ਕੇਵਲ ਪੜ੍ਹਾਉਣਾ ਪਸੰਦ ਕਰਦੇ ਹਾਂ। ਕਾਸ਼ ਕਿ ਮੈਂ ਤੁਹਾਡੀ ਸਹਾਇਤਾ ਕਰ ਸਕਦਾ, ਪਰ ਹਕੀਕਤਨ ਮੈਂ ਇਹ ਨਹੀਂ ਜਾਣਦਾ ਕਿ ਦੌਲਤ ਕਿਵੇਂ ਕਮਾਈ ਜਾਂਦੀ ਹੈ। ਮਾਈਕ ਤੇ ਮੈਂ ਮੁੜੇ ਅਤੇ ਫਿਰ ਆਪਣੀ ਸਫਾਈ ਮੁਹਿੰਮ 'ਚ ਰੁੱਝ ਗਏ। ਡੈਡੀ ਨੇ ਕਿਹਾ, ਜੇਕਰ ਤੁਸੀਂ ਲੋਕ ਇਹ ਸਿੱਖਣਾ ਹੀ ਚਾਹੁੰਦੇ ਹੋ ਕਿ ਅਮੀਰ ਕਿਵੇਂ ਬਣਿਆ ਜਾਂਦਾ ਹੈ, ਤਾਂ ਮੇਰੇ ਤੋਂ ਨਾ ਪੁੱਛੋ। ਮਾਈਕ, ਤੁਸੀਂ ਆਪਣੇ ਡੈਡੀ ਤੋਂ ਇਹ ਸਵਾਲ ਪੁੱਛੋ। ਮੇਰੇ ਡੈਡੀ? ਮਾਈਕ ਨੇ ਹੈਰਾਨੀ ਨਾਲ ਕਿਹਾ। ਹਾਂਜੀ, ਤੇਰੇ ਡੈਡੀ, ਮੇਰੇ ਡੈਡੀ ਨੇ ਮੁਸਕਰਾ ਕੇ ਦੁਹਰਾਇਆ। ਤੇਰੇ ਡੈਡੀ ਦਾ ਅਤੇ ਮੇਰਾ ਇੱਕੋ ਹੀ ਬੈਂਕਰ ਹੈ ਅਤੇ ਉਹ ਵੀ ਤੇਰੇ ਡੈਡੀ ਦੀ ਬੜੀ ਪ੍ਰਸ਼ੰਸਾ ਕਰਦਾ ਹੈ। ਉਸਨੇ ਮੈਨੂੰ ਕਈ ਵਾਰੀ ਇਹ ਦੱਸਿਆ ਹੈ ਕਿ ਪੈਸੇ ਬਣਾਉਣ 'ਚ ਤੇਰੇ ਡੈਡੀ ਦਾ ਕੋਈ ਜਵਾਬ ਨਹੀਂ ਹੈ। ਮੇਰੇ ਡੈਡੀ ਦਾ? ਮਾਈਕ ਨੇ ਇੱਕ ਵਾਰੀ ਫਿਰ ਹੈਰਾਨੀ ਨਾਲ ਪੁੱਛਿਆ। ਫਿਰ ਇੰਜ ਕਿਉਂ ਹੈ ਕਿ ਸਕੂਲ ਦੇ ਅਮੀਰ ਬੱਚਿਆਂ ਵਾਂਗ ਸਾਡੇ ਕੋਲ ਸ਼ਾਨਦਾਰ ਕਾਰ ਤੇ ਆਲੀਸ਼ਾਨ ਬੰਗਲਾ ਨਹੀਂ ਹੈ?
ਸ਼ਾਨਦਾਰ ਕਾਰ ਤੇ ਆਲੀਸ਼ਾਨ ਬੰਗਲੇ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਨਿਸ਼ਚਿਤ ਤੌਰ 'ਤੇ ਅਮੀਰ ਹੋ ਜਾਂ ਤੁਸੀਂ ਪੈਸਾ ਬਣਾਉਣ ਦੀ ਕਲਾ ਜਾਣਦੇ ਹੋ, ਡੈਡੀ ਨੇ ਜਵਾਬ ਦਿੱਤਾ। ਜਿੰਮੀ ਦੇ ਡੈਡੀ ਸ਼ੂਗਰ ਪਲਾਂਟੇਸ਼ਨ 'ਚ ਕੰਮ ਕਰਦੇ ਹਨ। ਉਹਨਾਂ ਤੇ ਮੇਰੇ ਵਿਚਕਾਰ ਜ਼ਿਆਦਾ ਫਰਕ ਨਹੀਂ ਹੈ। ਉਹ ਇੱਕ ਕੰਪਨੀ ਲਈ ਕੰਮ ਕਰਦੇ ਹਨ ਤੇ ਮੈਂ ਸਰਕਾਰ ਵਾਸਤੇ। ਕੰਪਨੀ ਉਹਨਾਂ ਨੂੰ ਕਾਰ ਖਰੀਦ ਕੇ ਦੇ ਦਿੰਦੀ ਹੈ। ਇਸ ਵੇਲੇ ਸ਼ੂਗਰ ਕੰਪਨੀ ਆਰਥਿਕ ਸੰਕਟ 'ਚ ਫਸੀ ਹੋਈ ਹੈ ਤੇ ਜਿੰਮੀ ਦੇ ਡੈਡੀ ਕੋਲ ਛੇਤੀ ਹੀ ਕੁਝ ਨਹੀਂ ਬਚੇਗਾ। ਤੁਹਾਡੇ ਡੈਡੀ ਜੁਦਾ ਹਨ, ਮਾਈਕ। ਇੰਜ ਲੱਗਦਾ ਹੈ ਕਿ ਉਹ ਇੱਕ ਸਾਮਰਾਜ ਬਣਾਉਣ ਜਾ ਰਹੇ ਹਨ ਤੇ ਮੇਰਾ ਅੰਦਾਜ਼ਾ ਹੈ ਕਿ ਕੁਝ ਹੀ ਸਾਲਾਂ ਅੰਦਰ ਉਹ ਬਹੁਤ ਅਮੀਰ ਹੋ ਜਾਣਗੇ। ਇਹ ਸੁਣ ਕੇ ਮਾਈਕ ਤੇ ਮੈਂ ਇੱਕ ਵਾਰ ਫਿਰ ਰੋਮਾਂਚਿਤ ਹੋ ਗਏ। ਨਵੇਂ ਉਤਸ਼ਾਹ ਨਾਲ ਅਸੀਂ ਆਪਣੇ ਡੁੱਬਦੇ ਹੋਏ ਕਾਰੋਬਾਰ ਦੇ ਕਚਰੇ ਨੂੰ ਸਾਫ਼ ਕਰਨਾ ਆਰੰਭਿਆ। ਜਦੋਂ ਅਸੀਂ ਸਫਾਈ ਕਰ ਰਹੇ ਸਾਂ ਤਾਂ ਅਸੀਂ ਇਹ ਯੋਜਨਾ ਵੀ ਬਣਾ ਲਈ ਕਿ ਕਦੋਂ ਤੇ ਕਿਵੇਂ ਮਾਈਕ ਦੇ ਡੈਡੀ ਨਾਲ ਗੱਲ ਕੀਤੀ ਜਾਵੇ। ਸਮੱਸਿਆ ਇਹ ਸੀ ਕਿ ਮਾਈਕ ਦੇ ਡੈਡੀ ਬਹੁਤ ਜ਼ਿਆਦਾ ਕੰਮ ਕਰਦੇ ਸਨ ਤੇ ਦੇਰ ਰਾਤ ਤੱਕ ਘਰ ਨਹੀਂ ਸਨ ਮੁੜਦੇ। ਮਾਈਕ ਦੇ ਡੈਡੀ ਕੋਲ ਕਈ warehouse, construction company, stores chain ਅਤੇ ਤਿੰਨ ਰੈਸਟੋਰੈਂਟ ਸਨ। ਰੈਸਟੋਰੈਂਟਸ ਕਾਰਨ ਹੀ ਉਹਨਾਂ ਨੂੰ ਘਰ ਮੁੜਨ 'ਚ ਦੇਰੀ ਹੁੰਦੀ ਸੀ। ਸਫਾਈ ਦਾ ਕੰਮ ਖਤਮ ਕਰਨ ਤੋਂ ਬਾਅਦ ਮਾਈਕ ਬੱਸ ਫੜ ਕੇ ਆਪਣੇ ਘਰ ਨੂੰ ਚਲਾ ਗਿਆ। ਉਹ ਆਪਣੇ ਡੈਡੀ ਨਾਲ ਗੱਲ ਕਰਨ ਵਾਲਾ ਸੀ, ਚਾਹੇ ਉਹ ਕਿਤਨੀ ਹੀ ਦੇਰ ਨਾਲ ਘਰ ਮੁੜਨ, ਤੇ ਉਹਨਾਂ ਨੂੰ ਇਹ ਵੀ ਪੁੱਛਣ ਵਾਲਾ ਸੀ ਕਿ ਕੀ ਉਹ ਸਾਨੂੰ ਅਮੀਰ ਬਣਨ ਦੀ ਤਰਕੀਬ ਸਿਖਾਉਣ ਲਈ ਤਿਆਰ ਹਨ। ਮਾਈਕ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਜਿਵੇਂ ਹੀ ਉਹ ਆਪਣੇ ਡੈਡੀ ਨਾਲ ਗੱਲ ਕਰ ਲਵੇਗਾ, ਉਹ ਮੈਨੂੰ ਫੋਨ ਕਰੇਗਾ, ਚਾਹੇ ਕਿੰਨੀ ਹੀ ਦੇਰੀ ਕਿਉਂ ਨਾ ਹੋ ਜਾਵੇ। ਫੋਨ ਰਾਤੀਂ 8:30 ਵਜੇ ਆਇਆ। "ਓਕੇ, ਅਗਲੇ ਸ਼ਨੀਚਰਵਾਰ," ਮੈਂ ਕਿਹਾ ਤੇ ਫੋਨ ਰੱਖ ਦਿੱਤਾ। ਮਾਈਕ ਦੇ ਡੈਡੀ ਸਾਨੂੰ ਮਿਲਣ ਲਈ ਤਿਆਰ ਹੋ ਗਏ ਸਨ। ਸ਼ਨੀਚਰਵਾਰ ਸਵੇਰੇ 7:30 ਵਜੇ ਮੈਂ ਸ਼ਹਿਰ ਦੇ ਦੂਜੇ ਹਿੱਸੇ 'ਚ ਜਾਣ ਖਾਤਰ ਬੱਸ ਫੜੀ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।